zilaparishad ਅਤੇ ਪੰਚਾਇਤ ਸਮਿਤੀ ਚੋਣਾਂ 'ਚ CM Mann ਦੇ ਵੱਲੋਂ ਵੱਡੀ ਅਪੀਲ ਕੀਤੀ ਗਈ ਆ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ, ਐਕਸ ਤੇ ਇੱਕ ਪੋਸਟ ਪਾ ਕੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਆ। ਲੋਕਾਂ ਨੂੰ ਇਹ ਵੱਡੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਕਿਹਾ ਗਿਆ ਕਿ ਵੱਧ ਚੜ੍ਹ ਕੇ ਵੱਧ ਤੋਂ ਵੱਧ ਲੋਕ ਜਿਹੜੇ ਇਸ ਵੋਟ ਦੇ ਵਿੱਚ ਹਿੱਸਾ ਲੈਣ ਤੇ ਵੋਟ ਪਾਉਣ, ਆਪਣੇ ਇਸਤੇਮਾਲ, ਆਪਣੇ ਹੱਕ ਦਾ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸਤੇਮਾਲ ਕੀਤਾ ਗਿਆ ਕਰਨ ਅਤੇ ਕਿਹਾ ਗਿਆ ਕਿ ਕਿਸੇ ਵੀ ਲਾਲਚ ਜਾਂ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਆਪਣੇ ਵੋਟ ਦਾ ਇਸਤੇਮਾਲ ਕਰਨ। ਉਹਨਾਂ ਲਿਖਿਆ ਕਿ ਪੰਜਾਬ ਦੇ ਪਿੰਡਾਂ ਕਸਬਿਆਂ ਦੇ ਸੂਝਵਾਨ ਲੋਕਾਂ ਨੂੰ ਬਲਾਕ ਸੰਮਤੀ ਅਤੇ zilaparishad ਦੀਆਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਲਿਖਿਆ, ਕਿਸੇ ਵੀ ਕਿਸਮ ਦੇ ਲਾਲਚ ਜਾਂ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਆਪਣੇ ਆਪ ਨੂੰ ਵੋਟ ਪਾਓ, ਪਿੰਡਾਂ ਦੀ ਤਰੱਕੀ ਦੇ ਰਾਹ ਪੱਧਰੇ ਕਰੋ, ਸ਼ੁਭਕਾਮਨਾਵਾਂ। ਇਸ ਤਰ੍ਹਾਂ CM Mann ਦੇ ਵੱਲੋਂ ਅੱਜ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਪਿੰਡਾਂ ਦੀਆਂ ਤਰੱਕੀਆਂ ਲਈ ਵੱਧ ਤੋਂ ਵੱਧ ਅੱਜ ਆਪਣੀ ਵੋਟ ਜਿਹੜੀ ਉਹ ਪਾਈ ਜਾਵੇ ਤਾਂ ਕਿ ਪਿੰਡਾਂ ਦੀਆਂ ਤਰੱਕੀਆਂ ਹੋਣ, ਜਿਹੜੇ ਵਿਕਾਸ ਨਹੀਂ ਹੋਏ ਉਹ ਵਿਕਾਸ ਜਿਹੜੇ ਆ ਰਹਿ ਗਏ ਉਹ ਵੀ ਵਿਕਾਸ ਹੋਣ। ਇਸ ਲਈ ਵੱਧ ਤੋਂ ਵੱਧ ਲੋਕ ਅੱਜ ਇਕੱਠੇ ਹੋਣ ਅਤੇ ਆਪਣੇ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾਵੇ। ਪਿੰਡਾਂ ਦੀ ਤਰੱਕੀ ਦੇ ਰਾਹ ਜਿਹੜੇ ਉਹ ਖੁੱਲਣਗੇ, ਪਿੰਡਾਂ ਦੀ ਤਰੱਕੀ ਦੇ ਰਾਹ ਪੱਧਰੇ ਕਰੋ। CM Mann ਦੇ ਵੱਲੋਂ ਇਸ ਤਰ੍ਹਾਂ ਟਵੀਟ ਕਰਕੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ। ਦੱਸਦੇ ਨੇ ਕਿ ਅੱਜ zilaparishad ਪੰਚਾਇਤ ਸਮਿਤੀ ਚੋਣਾਂ ਹੋ ਰਹੀਆਂ ਨੇ ਅਤੇ ਸਵੇਰ ਤੋਂ ਹੀ VOTING ਜਿਹੜੀ ਸ਼ੁਰੂ ਹੋ ਚੁੱਕੀ ਆ। 8 ਵਜੇ ਦਾ ਟਾਈਮ ਸੀਗਾ, 8 ਵਜੇ ਤੋਂ VOTING ਸ਼ੁਰੂ ਹੋ ਚੁੱਕੀ ਆ ਤੇ ਸ਼ਾਮ 4 ਵਜੇ ਦਾ ਇਹ ਸਮਾਂ ਹੈ ਤੇ ਵੱਧ ਚੜ੍ਹ ਕੇ ਲੋਕ ਜਿਹੜੇ ਆ ਵੀ ਰਹੇ ਨੇ ਅਤੇ ਆਪਣੀ ਵੋਟ ਦਾ ਇਸਤੇਮਾਲ ਵੀ ਕਰ ਰਹੇ ਨੇ। ਹਰ ਇੱਕ ਜ਼ਿਲ੍ਹੇ ਦੀ ਜਿਹੜੀ ਆ ਤਸਵੀਰ ਤੁਹਾਡੇ ਸਾਹਮਣੇ ਅਸੀਂ ਦਿਖਾਈ ਆ। ਲੁਧਿਆਣਾ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਮੋਗੇ ਦੀ ਗੱਲ ਕਰ ਲਈਏ, ਹਰ ਜ਼ਿਲ੍ਹੇ ਤੋਂ ਵੱਖ-ਵੱਖ ਤਸਵੀਰਾਂ ਦਿਖਾਈਆਂ ਨੇ ਕਿ ਜਿੱਥੋਂ ਲੋਕ ਵੱਧ ਚੜ੍ਹ ਕੇ ਬਾਹਰ ਆ ਰਹੇ ਨੇ ਲੋਕ ਅਤੇ ਵੋਟ ਜਿਹੜੀ ਆ ਆਪਣੀ ਅੱਜ ਪਾ ਰਹੇ ਨੇ, ਵੋਟ ਦਾ ਇਸਤੇਮਾਲ ਜਿਹੜਾ ਕਰ ਰਹੇ ਨੇ। ਦੱਸਦੇ ਨੇ ਕਿ ਸਿਆਸੀ ਲੀਡਰ ਲਗਾਤਾਰ ਇਹਨਾਂ ਚੋਣਾਂ ਨੂੰ ਲੈ ਕੇ ਹਲਚਲ ਦੇ ਵਿੱਚ ਸੀ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਤੇ ਚੋਣ ਪ੍ਰਚਾਰ ਵੀ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਅੱਜ ਜਦੋਂ VOTING ਦਾ ਦਿਨ ਆ ਤੇ CM Mann ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਪੰਜਾਬ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਅੱਜ ਉਹ ਕਰਨ। zilaparishad ਅਤੇ ਪੰਚਾਇਤ ਸਮਿਤੀ ਚੋਣਾਂ 'ਚ CM Mann ਦੇ ਵੱਲੋਂ ਵੱਡੀ ਅਪੀਲ ਕੀਤੀ ਗਈ ਆ। ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ, ਐਕਸ ਤੇ ਇੱਕ ਪੋਸਟ ਪਾ ਕੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ। ਲੋਕਾਂ ਨੂੰ ਇਹ ਵੱਡੀ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਕਿਹਾ ਗਿਆ ਕਿ ਵੱਧ ਚੜ੍ਹ ਕੇ ਵੱਧ ਤੋਂ ਵੱਧ ਲੋਕ ਜਿਹੜੇ ਇਸ ਵੋਟ ਦੇ ਵਿੱਚ ਹਿੱਸਾ ਲੈਣ ਤੇ ਵੋਟ ਪਾਉਣ, ਆਪਣੇ ਇਸਤੇਮਾਲ, ਆਪਣੇ ਹੱਕ ਦਾ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸਤੇਮਾਲ ਕੀਤਾ ਗਿਆ ਕਰਨ ਅਤੇ ਕਿਹਾ ਗਿਆ ਕਿ ਕਿਸੇ ਵੀ ਲਾਲਚ ਜਾਂ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਆਪਣੇ ਵੋਟ ਦਾ ਇਸਤੇਮਾਲ ਕਰਨ। ਉਹਨਾਂ ਲਿਖਿਆ ਕਿ ਪੰਜਾਬ ਦੇ ਪਿੰਡਾਂ ਕਸਬਿਆਂ ਦੇ ਸੂਝਵਾਨ ਲੋਕਾਂ ਨੂੰ ਬਲਾਕ ਸੰਮਤੀ ਅਤੇ zilaparishad ਦੀਆਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਅਪੀਲ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਲਿਖਿਆ, ਕਿਸੇ ਵੀ ਕਿਸਮ ਦੇ ਲਾਲਚ ਜਾਂ ਰਿਸ਼ਤੇਦਾਰੀਆਂ ਤੋਂ ਉੱਪਰ ਉੱਠ ਕੇ ਆਪਣੇ ਆਪ ਨੂੰ ਵੋਟ ਪਾਓ, ਪਿੰਡਾਂ ਦੀ ਤਰੱਕੀ ਦੇ ਰਾਹ ਪੱਧਰੇ ਕਰੋ, ਸ਼ੁਭਕਾਮਨਾਵਾਂ। ਇਸ ਤਰ੍ਹਾਂ CM Mann ਦੇ ਵੱਲੋਂ ਅੱਜ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਪਿੰਡਾਂ ਦੀਆਂ ਤਰੱਕੀਆਂ ਲਈ ਵੱਧ ਤੋਂ ਵੱਧ ਅੱਜ ਆਪਣੀ ਵੋਟ ਜਿਹੜੀ ਉਹ ਪਾਈ ਜਾਵੇ ਤਾਂ ਕਿ ਪਿੰਡਾਂ ਦੀਆਂ ਤਰੱਕੀਆਂ ਹੋਣ, ਜਿਹੜੇ ਵਿਕਾਸ ਨਹੀਂ ਹੋਏ ਉਹ ਵਿਕਾਸ ਜਿਹੜੇ ਆ ਰਹਿ ਗਏ ਉਹ ਵੀ ਵਿਕਾਸ ਹੋਣ। ਇਸ ਲਈ ਵੱਧ ਤੋਂ ਵੱਧ ਲੋਕ ਅੱਜ ਇਕੱਠੇ ਹੋਣ ਅਤੇ ਆਪਣੇ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਉਹ ਕੀਤਾ ਜਾਵੇ। ਪਿੰਡਾਂ ਦੀ ਤਰੱਕੀ ਦੇ ਰਾਹ ਜਿਹੜੇ ਉਹ ਖੁੱਲਣਗੇ, ਪਿੰਡਾਂ ਦੀ ਤਰੱਕੀ ਦੇ ਰਾਹ ਪੱਧਰੇ ਕਰੋ। CM Mann ਦੇ ਵੱਲੋਂ ਇਸ ਤਰ੍ਹਾਂ ਟਵੀਟ ਕਰਕੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ। ਦੱਸਦੇ ਨੇ ਕਿ ਅੱਜ zilaparishad ਪੰਚਾਇਤ ਸਮਿਤੀ ਚੋਣਾਂ ਹੋ ਰਹੀਆਂ ਨੇ ਅਤੇ ਸਵੇਰ ਤੋਂ ਹੀ VOTING ਜਿਹੜੀ ਸ਼ੁਰੂ ਹੋ ਚੁੱਕੀ ਆ। 8 ਵਜੇ ਦਾ ਟਾਈਮ ਸੀਗਾ, 8 ਵਜੇ ਤੋਂ VOTING ਸ਼ੁਰੂ ਹੋ ਚੁੱਕੀ ਆ ਤੇ ਸ਼ਾਮ 4 ਵਜੇ ਦਾ ਇਹ ਸਮਾਂ ਹੈ ਤੇ ਵੱਧ ਚੜ੍ਹ ਕੇ ਲੋਕ ਜਿਹੜੇ ਆ ਵੀ ਰਹੇ ਨੇ ਅਤੇ ਆਪਣੀ ਵੋਟ ਦਾ ਇਸਤੇਮਾਲ ਵੀ ਕਰ ਰਹੇ ਨੇ। ਹਰ ਇੱਕ ਜ਼ਿਲ੍ਹੇ ਦੀ ਜਿਹੜੀ ਆ ਤਸਵੀਰ ਤੁਹਾਡੇ ਸਾਹਮਣੇ ਅਸੀਂ ਦਿਖਾਈ ਆ। ਲੁਧਿਆਣਾ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਮੋਗੇ ਦੀ ਗੱਲ ਕਰ ਲਈਏ, ਹਰ ਜ਼ਿਲ੍ਹੇ ਤੋਂ ਵੱਖ-ਵੱਖ ਤਸਵੀਰਾਂ ਦਿਖਾਈਆਂ ਨੇ ਕਿ ਜਿੱਥੋਂ ਲੋਕ ਵੱਧ ਚੜ੍ਹ ਕੇ ਬਾਹਰ ਆ ਰਹੇ ਨੇ ਲੋਕ ਅਤੇ ਵੋਟ ਜਿਹੜੀ ਆ ਆਪਣੀ ਅੱਜ ਪਾ ਰਹੇ ਨੇ, ਵੋਟ ਦਾ ਇਸਤੇਮਾਲ ਜਿਹੜਾ ਕਰ ਰਹੇ ਨੇ। ਦੱਸਦੇ ਨੇ ਕਿ ਸਿਆਸੀ ਲੀਡਰ ਲਗਾਤਾਰ ਇਹਨਾਂ ਚੋਣਾਂ ਨੂੰ ਲੈ ਕੇ ਹਲਚਲ ਦੇ ਵਿੱਚ ਸੀ, ਤਿਆਰੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਤੇ ਚੋਣ ਪ੍ਰਚਾਰ ਵੀ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਅੱਜ ਜਦੋਂ VOTING ਦਾ ਦਿਨ ਆ ਤੇ CM Mann ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਪੰਜਾਬ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਅੱਜ ਉਹ ਕਰਨ। zilaparishad ਅਤੇ ਪੰਚਾਇਤ ਸਮਿਤੀ ਚੋਣਾਂ 'ਚ CM Mann ਦੇ ਵੱਲੋਂ ਵੱਡੀ ਅਪੀਲ ਕੀਤੀ ਗਈ ਆ।